ਵੀਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਆ। ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਅੱਜ ਆਪਾਂ ਤੁਹਾਡੇ ਲੈ ਕੇ ਆਏ ਨੋਵਾ 655 DI Mahindra, 2023 model. ਇਹ ਟਰੈਕਟਰ ਸੇਲ ਆ ਮਿੱਤਰੋ। ਡਿਮਾਂਡ ਹੈਗੀ ਇਹਦੀ 8,25,000 ਰੁਪਈਆ। ਮੂਹਰੇ ਟਰੈਕਟਰ ਦੇ ਵੇਟ ਲੱਗੇ ਹੋਏ ਨੇ। ਕੰਡੀਸ਼ਨ ਦਾ ਟਰੈਕਟਰ ਬਿਲਕੁਲ ਸਾਫ਼ ਸੁਥਰਾ ਪਿਆ ਹੈਗਾ। ਮਹਿੰਦਰਾ ਨੋਵੋ 655 DI ਬਿਲਕੁਲ ਸਾਫ਼ ਸੁਥਰਾ ਟਰੈਕਟਰ ਪਿਆ। ਮੂਹਰਲੇ ਟਾਇਰ ਨੇ ਟਰੈਕਟਰ ਦੇ ਰੇਡੀਅਲ ਦੇ ਨੇ। ਬਾਕੀ ਕੰਡੀਸ਼ਨ ਤੁਸੀਂ ਟਰੈਕਟਰ ਦੀ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਸੁਥਰਾ ਟਰੈਕਟਰ ਪਿਆ, 2023 ਮਾਡਲ। ਬਾਕੀ ਪਿਛਲੇ ਪਾਸੋਂ ਟਰੈਕਟਰ ਦੀ ਕੰਡੀਸ਼ਨ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਟਾਇਰ ਜਿਹੜੇ ਟਰੈਕਟਰ ਦੇ ਚਾਰੇ ਨਵੇਂ ਨੇ। ਡਬਲ ਡਿਸਟ੍ਰੀਬਿਊਟਰ ਆ, ਡੰਡਾ ਡਰਾਬਲ ਸਮੇਤ ਹੈ। ਜਿਸ ਕਿਸੇ ਬਾਈ ਨੇ ਟਰੈਕਟਰ ਖਰੀਦਣਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਾਕੀ ਦੂਜੇ ਪਾਸਿਓਂ ਟਰੈਕਟਰ ਦੀ ਕੰਡੀਸ਼ਨ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਬਿਲਕੁਲ ਸਾਫ਼ ਸੁਥਰਾ ਟਰੈਕਟਰ ਪਿਆ ਮਿੱਤਰੋ। ਜਿਸ ਬਾਈ ਨੇ ਖਰੀਦਣਾ, ਖਰੀਦ ਲਓ ਫੋਨ ਕਰਕੇ, ਸਕਰੀਨ ਤੇ ਨੰਬਰ ਚੱਲ ਰਿਹਾ। 2023 ਮਾਡਲ, ਡਿਮਾਂਡ ਹੈਗੀ ਇਹਦੀ 8,25,000 ਰੁਪਈਆ। ਫਾਈਬਰ ਹੁੱਡ ਛਤਰੀ ਲੱਗੀ ਹੋਈ ਆ। ਵੀ ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਆ। ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ 2023 ਮਾਡਲ ਜੌਨ ਡੀਅਰ 4x4। Demand ਹੈਗੀ ਆ ਟਰੈਕਟਰ ਦੀ 10,45,000 ਰੁਪਈਆ। ਕੰਡੀਸ਼ਨ ਦਾ ਟਰੈਕਟਰ ਬਿਲਕੁਲ ਸਾਫ਼ ਸੁਥਰਾ ਪਿਆ ਹੈਗਾ। 5210 ਗੇਅਰ ਪ੍ਰੋ। ਕਰੋ ਚੈੱਕ ਕੰਡੀਸ਼ਨ ਟਰੈਕਟਰ ਦੀ। ਰੰਗ ਪੇਂਟ ਆਇਆ ਟਰੈਕਟਰ ਦਾ ਕਿਸੇ ਪਾਸੇ ਨਹੀਂ ਲਿਆ। ਬਾਕੀ ਟਾਇਰ ਵੀ ਚਾਰੇ ਟਰੈਕਟਰ ਦੇ ਨਵੇਂ ਪਏ ਨੇ। ਬਾਕੀ ਵੱਡੇ ਟਾਇਰਾਂ 'ਚ ਟਰੈਕਟਰ ਦੇ ਵੇਟ ਲੱਗੇ ਹੋਏ ਨੇ ਮਿੱਤਰੋ। ਪਿਛਲੇ ਪਾਸੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ ਸਾਫ਼ ਸੁਥਰਾ ਟਰੈਕਟਰ ਪਿਆ, ਡਬਲ ਡਿਸਟ੍ਰੀਬਿਊਟਰ। ਜਿਸ ਕਿਸੇ ਬਾਈ ਨੇ ਟਰੈਕਟਰ ਖਰੀਦਣਾ 4x4 5210 John Deere, screen ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਿਲਕੁਲ ਸਾਫ਼ ਸੁਥਰਾ ਟਰੈਕਟਰ। ਬਾਕੀ ਦੂਜੀ ਸਾਈਡ ਤੋਂ ਟਰੈਕਟਰ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ। ਬਾਕੀ ਰਿਮ ਵਗੈਰਾ ਚੈੱਕ ਕਰ ਲਓ ਦੂਜੀ ਸਾਈਡ ਤੋਂ। ਵੇਟ ਦੂਜੀ ਸਾਈਡ ਵੀ ਟਰੈਕਟਰ ਤੇ ਲੱਗਿਆ ਹੋਇਆ ਹੈਗਾ। ਵੱਡੇ ਟਾਇਰਾਂ 'ਚ ਦੋਨਾਂ ਦੇ ਟਰੈਕਟਰ ਦੇ ਵੇਟ ਨੇ। ਬਾਕੀ ਸੈਂਟਰ 'ਚੋਂ ਟਰੈਕਟਰ ਚੈੱਕ ਕਰ ਲਓ, ਬਿਲਕੁਲ ਸਾਫ਼ ਸੁਥਰਾ ਟਰੈਕਟਰ ਪਿਆ ਹੈਗਾ। ਜੌਨ ਡੀਅਰ 5210 4x4। ਜਿਸ ਕਿਸੇ ਬਾਈ ਨੇ ਟਰੈਕਟਰ ਖਰੀਦਣਾ, 2023 ਮਾਡਲ 5210, ਡਿਮਾਂਡ ਹੈਗੀ ਇਹਦੀ 10,45,000 ਰੁਪਈਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ 5210 ਜੌਨ ਡੀਅਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਬਾਕੀ ਮੂਹਰਲੇ ਪਾਸੇ ਵੀ ਟਰੈਕਟਰ ਦੇ ਵੇਟ ਲੱਗੇ ਹੋਏ ਨੇ। ਬਿਲਕੁਲ ਸਾਫ਼ ਸੁਥਰਾ, ਬਿਲਕੁਲ ਨਵਾਂ ਟਰੈਕਟਰ ਪਿਆ ਹੈਗਾ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਜਲਦੀ ਜਲਦੀ ਟਰੈਕਟਰ ਖਰੀਦ ਲਓ। ਕਰੋ, ਬਿਲਕੁਲ ਨਵਾਂ ਟਰੈਕਟਰ ਪਿਆ ਹੈਗਾ, 2023 ਮਾਡਲ 5210।
4x4
ਆ, ਗੇਅਰ ਪ੍ਰੋ।